ਆਮ ਤੌਰ ਤੇ ਤੁਸੀਂ ਸੱਤ ਤੋਂ ਅੱਠ ਫੁੱਟ ਲੰਬਾ ਗੰਨਾ ਵੇਖਿਆ ਹੋਵੇਗਾ, ਪਰ ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਬਾਰਾਂ ਫੁੱਟ ਲੰਬਾ ਗੰਨਾ। ਅਜੇ ਵੀ ਇਸ ਗੰਨੇ ਦੀ ਲੰਬਾਈ ਦੋ ਫੁੱਟ ਤੱਕ ਹੋਰ ਵਧੇਗੀ। ਜੀ ਹਾਂ, ਕਸਬਾ ਅਮਲੋਹ ਦੇ ਪਿੰਡ ਸਲਾਣਾ ਦੇ ਕਿਸਾਨ ਚਰਨਜੀਤ ਸਿੰਘ ਨੇ ਇਸ ਗੰਨੇ ਨੂੰ ਵਿਕਸਿਤ ਕੀਤਾ ਹੈ। ਉਹਨਾਂ ਦੀ ਇਸ ਚੰਗੀ ਪੈਦਾਵਾਰ ਕਾਰਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸੂਬਾ ਪੱਧਰੀ ਸਨਮਾਨ ਨਾਲ ਉਹਨਾਂ ਨੂੰ ਨਵਾਜ਼ਿਆ ਵੀ ਹੈ। ਸੂਬੇ ਲਈ ਮਿਸਾਲ ਬਣ ਚੁੱਕੇ ਕਿਸਾਨ ਚਰਨਜੀਤ ਸਿੰਘ ਆਪਣੀ ਇਸ ਪੈਦਾਵਾਰ ਕਾਰਨ ਕਾਫੀ ਉਤਸ਼ਾਹਿਤ ਤੇ ਖੁਸ਼ ਨਜ਼ਰ ਆਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਤੇਰਾਂ ਸਤੰਬਰ ਨੂੰ ਫਸਲਾਂ ਦੇ ਮੁਕਾਬਲੇ ਕਰਵਾਏ ਗਏ ਸਨ, ਜਿਸ ਵਿੱਚ ਚਰਨਜੀਤ ਸਿੰਘ ਨੂੰ ਗੰਨੇ ਦੀ ਚੰਗੀ ਕਾਸ਼ਤ ਕਰਨ ਚੰਗੀ ਕਾਸ਼ਤ ਕਰਨ ਦੇ ਕਾਰਨ ਸਨਮਾਨ ਦਿੱਤਾ ਗਿਆ। ਇਹ ਕਿਸਾਨ ਬਾਕੀ ਕਿਸਾਨਾਂ ਨਾਲੋਂ ਕਿਤੇ ਵੱਧ ਝਾੜ ਲੈ ਰਿਹਾ ਹੈ। ਆਮ ਤੌਰ ਤੇ ਕਿਸਾਨ ਪ੍ਰਤੀ ਏਕੜ ਤਿੰਨ ਸੌ ਕੁਇੰਟਲ ਝਾੜ ਲੈ ਰਹੇ ਨੇ, ਪਰ ਕਿਸਾਨ ਚਰਨਜੀਤ ਸਿੰਘ ਨੂੰ ਦੁੱਗਣਾ ਯਾਨੀ ਕਿ ਛੇ ਸੌ ਕੁਇੰਟਲ ਝਾੜ ਮਿਲ ਰਿਹਾ ਹੈ।
ਅਸੀਂ ਮੇਲੇ 'ਤੇ ਆਪਣਾ ਗੰਨਾ ਲੈ ਕੇ ਗਏ ਸੀ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਡਾ ਪਹਿਲਾ ਸਥਾਨ ਪ੍ਰਾਪਤ ਹੋਇਆ ਸਾਨੂੰ ਅਤੇ ਸਾਨੂੰ ਇੰਨੀ ਕੁ ਖੁਸ਼ੀ ਹੋਈ ਹੈ ਵੀ ਜਿਹਦੀ ਅਸੀਂ ਮਤਲਬ ਬਿਆਨ ਨਹੀਂ ਕਰਦੇ। ਹੁਣ ਅੱਗੇ ਤੋਂ ਅਸੀਂ ਇੱਦੋਂ ਵੀ ਵੱਧ ਹੋਰ ਮਿਹਨਤ ਕਰਾਂਗੇ, ਕਿਉਂਕਿ ਸਾਡੇ ਕੰਮ ਦੀ ਜਾਂ ਮਤਲਬ ਸਾਡੇ ਜਿਹੜੇ ਖੇਤੀ ਮਾਹਿਰਾਂ ਨਾਲ ਅਸੀਂ ਮਿਲ ਕੇ ਚੱਲੇ ਵੇ ਹਾਂ ਅਤੇ ਉਹਨਾਂ ਦੀ ਰਾਏ ਨਾਲ ਇੰਨੀ ਹਾਈਟ ਗੰਨੇ ਦੀ ਕਰੀ ਹੈ ਜਾਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਵੀ ਉਹ ਤਾਂ ਸਾਡਾ ਹੁਣ ਕੀਮਤ ਪਈ ਆ ਉਹਦੀ, ਅਤੇ ਹੁਣ ਅਸੀਂ ਅੱਗੇ ਤੋਂ ਵੀ ਇੱਦੋਂ ਵਧੀਆ ਮਤਲਬ ਤਿਆਰ ਕਰਾਂਗੇ ਗੰਨਾ। ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਅਸੀਂ ਆਪ ਹੱਥੀਂ ਕਰਦੇ ਹਾਂ, ਜੋ ਕੁਛ ਵੀ ਬਿਜਾਈ ਤੋਂ ਲੈ ਕੇ ਸਿਰੇ ਤੱਕ ਆਪ ਕਰਨਾ, ਕਿਸੇ ਭਈਏ ਦੇ ਸਿਰ 'ਤੇ ਨਹੀਂ ਛੱਡਣਾ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਫਸਲ ਮੁਕਾਬਲੇ ਕਰਵਾਏ ਗਏ ਸੀ, ਉਹਦੇ ਵਿੱਚ ਚਰਨਜੀਤ ਸਿੰਘ ਪਿੰਡ ਸਲਾਣਾ ਦਾ ਗੰਨੇ ਦੀ ਖੇਤੀ ਬਾਰੇ ਪਹਿਲਾ ਇਨਾਮ ਸਾਰੇ ਪੰਜਾਬ ਭਰ ਵਿੱਚੋਂ ਮਿਲਿਆ। ਸੋ ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਆ, ਚਰਨਜੀਤ ਸਿੰਘ ਨੂੰ ਜਿਹੜਾ ਯੂਨੀਵਰਸਿਟੀ ਨੇ ਰੈਕਗਨਾਈਜ਼ ਕੀਤਾ। ਸੋ ਸਾਡੇ ਲਈ ਬਹੁਤ ਏਰੀਏ ਵਾਸਤੇ ਇੱਕ ਬਹੁਤ ਵਧੀਆ ਗੱਲ ਹੈਗੀ ਆ, ਏਰੀਏ ਨੂੰ ਮਾਣ ਮਿਲਿਆ ਹੈਗਾ। ਸੋ ਮੈਂ ਸਮਝਦਾ ਕਿ ਇਹਨਾਂ ਦੇ ਜਿਹੜੇ ਮਿਹਨਤੀ ਕਿਸਾਨ ਨੇ, ਇਹਨਾਂ ਨੂੰ ਜ਼ਰੂਰ ਅੱਗੇ ਲਿਆਉਣ ਦੀ ਲੋੜ ਆ।